ਟੋੜੇ ਦੁਕਾਨਾਂ ਕਿੰਨੇ ਖੋਈਆਂ ਨੇ ਕਹਿੰਦੇ ਕਿ ਬਾਬਾ ਦਇਆ ਸਿੰਘ ਜੀ ਨੇ ਤੁਹਾਨੂੰ ਦੁਕਾਨਾਂ ਦਿੱਤੀਆਂ ਸੀ ਤੇ ਦੁਕਾਨਾਂ ਦੀ ਜਿਹੜੀ ਆਮਦਨ ਆ ਉਹਦੇ ਤੋਂ ਬਜ਼ੁਰਗੀ ਦੀ ਅਵਸਥਾ ਦੇ ਵਿੱਚ ਰਿਸ਼ਤਦਾਰੀ ਦੇ ਵਿੱਚ ਕੋਈ ਲੈਣ ਦੇਣ ਹੁੰਦਾ ਆ ਪੁੱਤੀਆਂ ਬੱਚੀ ਆਉਂਦੇ ਆ ਕੋ ਪਿਆਰ ਦੇਣਾ ਹੁੰਦਾ ਆ ਕੋ ਆਪਣਾ ਜਿਹੜੀ ਬੂਟੀ ਲਾਜ ਕਰਾਉਣਾ ਹੁੰਦਾ ਆ ਇਹ ਮੈਨੂੰ ਪਤਾ ਲੱਗਾ ਤੁਸੀਂ ਇਹ ਦੱਸਦੇ ਪਏ ਤੁਸੀਂ ਕਹਿੰਦੇ ਵੀ ਮੇਰੀਆਂ ਦੁਕਾਨਾਂ ਕੋਲੀਆਂ ਕਹਿੰਦੇ ਵੀ ਜੇ ਮੰਨ ਲੋ ਬਾਬਾ ਗਰਬਚਨ ਸਿੰਘ ਦੇ ਨਾਲ ਰੌਲਾ ਸੀ ਗੁਰਦੁਆਰਾ ਸਾਹਿਬ ਦਾ ਠੀਕ ਐ ਉਹ ਕਹਿੰਦੇ ਵੀ ਗੁਰਦੁਆਰਾ ਸਾਹਿਬ ਤੇ ਉਹਨਾਂ ਕੋਲੋਂ ਪ੍ਰਬੰਧ ਹੋਇਆ ਤੁਸੀਂ ਕਹੇ ਮੇਰੀਆਂ ਦੁਕਾਨਾਂ ਵੀ ਖੋਖ ਲੈ ਗਏ ਦੁਕਾਨਾਂ ਹੀ ਖਵਾ ਲੀਆਂ ਬਾਬੇ ਬਤਾਰਸਣ ਉਹ ਕਰਾਇਆ ਲੈਂਦੇ ਦੁਕਾਨਾਂ ਦਾ ਕਰਾਇਆ ਹੁਣ ਉਹ ਲੈਂਦੇ ਆ ਉਹ ਲੈਂਦੇ ਫਿਰ ਮੈਂ ਇੱਕ ਦੋ ਵਾਰਾ ਸਿਣੀਆਂ ਵੀ ਕੱਲਿਆ ਜਦ ਸੰਗਤ ਆਉਂਦੀ ਰਹੀ ਸਾਡੇ ਤੇ ਲੱਗਰਦੀ ਮੇਰੀਆਂ ਦੁਕਾਨਾਂ ਛੱਡਦੇ ਆਂਦੇ ਲੋੜ ਹੋਵੇ ਤਾਂ ਸੱਜ ਕੋਈ ਮੰਗ ਲਿਆ ਕਰ ਮੈਂ ਮੈਂ ਕਿਹ ਰਾਜ ਦੀ ਰਾਣੀ ਸਾਂ ਅੱਜ ਮੈਂ ਮੰਗਤੀ ਨਹੀਂ ਮੈਂ ਤੇਰੇ ਕੋਲ ਮੰਗੂਗੀ ਉਹ ਮੈਂ ਹਾਂ ਉੱਤਰ ਦਿੱਤਾ ਮੈਂ ਚੂਰ ਨਹੀਂ ਕੋਲ ਹੂੰ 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 ਆ ਬੰਦਨ ਵਾਲੇ ਹੱਥ ਜਿਹੜੇ ਧੀਆ ਦੇ ਵਿਆਹ ਕਰਦੇ ਹੁੰਦੇ ਸੀ ਜਿਹੜੇ ਬਦਾਮ ਕਾਜੂ ਜਾਂ ਨਿਆਣ ਸਿੰਘਾਂ ਨੂੰ ਰਸਨਾ ਪਰ ਪਰ ਕੇ ਮੁੱਠੀਆਂ ਦਿੰਦੇ ਸੀ ਅੱਜ ਉਹ ਹੱਥ ਮੰਗਦੇ ਨਹੀਂ ਇੱਕ ਦੋ ਧੀ ਦਾ ਵਿਆਹ ਹੋਇਆ ਅਮਰੀਕਾ ਹੂੰ ਉਹਨਾਂ ਦੀ ਮਾਂ ਹੈ ਨਹੀਂ ਤਿੰਨ ਬੈਠ ਕੇ ਸੀ ਮੇਰੀ ਬੇਟੀ ਦੀ ਹੈ ਇੱਕ ਤਾਂ ਬਿਲਕੁਲ ਸਾਲ ਦੀ ਦੀ ਦਾਦੀ ਨੇ ਪਾਲਣਾ ਬੜੇ ਪਿਆਰ ਨਾਲ ਬਟਾਲੇ ਵਿਆਈ ਸੀ ਹੈ ਉਹਦੇ ਇਹ ਜਗ੍ਹਾ ਇਹ ਸਾਰਾ ਪਰਿਵਾਰ ਹੂੰ ਇਹਨਾਂ ਦੇ ਬੱਚੇ ਬੱਚੀਆਂ ਵੀ ਇਹ ਵੀ ਇਹਦਾ ਤੱਬਰ ਹੀ 22 ਦਿਨ ਲਾ ਕੇ ਆਏ ਆ ਜਿੰਨਾ ਖਰਚਾ ਜੋ ਦੀ ਸੱਸ ਨੇ ਆਖਿਆ ਮੇਰੀ ਕੁੜਮਣੀ ਤੇ ਤੁਹਾਡਾ ਨਾਨਕਾ ਦਾ ਉਹ ਸਾਰਾ ਕਰਕੇ ਆਇਆ ਇਹ ਇੱਕ ਜੀਨੀ ਗੇ ਚਰਨਜੀਤ ਮੇਰੇ ਪੁੱਤਰ ਨਿੱਕਾ ਆਂਦਾ ਰਿਹਾ ਇਹ ਆਂਦੇ ਰੇ ਚਰਨਜੀਤ ਤੇਰੀ ਟਿਕਟ ਮੈਂ ਕਰਾਵੀਂਗਾ ਤੂੰ ਤਿਆਰੀ ਕਰ ਅੱਖਾਂ ਲੱਗੋ ਮੰਮੀ ਨਹੀਂ ਜਾਣਦੀ ਮੰਮੀ ਇਹਦੀ ਆਪਾਂ ਨਹੀਂ ਜਾਂਦੇ ਅੱਛਾ ਨਾ ਨਿੱਪਣਾ ਨਾਲ ਵਰਤੀ ਨਹੀਂ ਨਾ ਨਾ ਭੈਣਾਂ ਨਾਲ ਬਿਲਕੁਲ ਲੈ ਕੇ ਜੀ ਮਾਤਾ ਜੀ ਉਹ ਦੁਕਾਨਾਂ ਜਿਹੜੀਆਂ ਨੇ ਉਹਨਾਂ ਦਾ ਫਿਰ ਕੀ ਬਣਿਆ ਹੁਣ ਦੁਕਾਨਾਂ ਤੁਹਾਡੇ ਕੋਲ ਹੈਗੀਆਂ ਕਿ ਨਹੀਂ ਨਾ ਨਾ ਮੇਰੇ ਕੋਲ ਕੋਈ ਦੁਕਾਨ ਨਹੀਂ ਜਾਨ ਸਿਰਫ ਬਾਬਿਆਂ ਦੇ ਪੇਟੇ ਆ ਬਾਬਾ ਗੁਰਬਚਨ ਸਿੰਘ ਦੇ ਇਹਨਾਂ ਦੇ ਪੇਟੇ ਬਾਬਾ ਗੁਰਬਚਨ ਸਿੰਘ ਦੇ ਕੋਲੇ ਵੈਸੇ ਮੈਂ ਇਹ ਨਹੀਂ ਕਹਿੰਦਾ ਕਿ ਬਾਬਾ ਗੁਰਬਚਨ ਸਿੰਘ ਦੇ ਕੋਲੇ ਰਹਿੰਦੇ ਆ ਮੈਂ ਇੰਜ ਕਹਾਂਗਾ ਬਾਬਾ ਗੁਰਬਚਨ ਸਿੰਘ ਤੁਹਾਡੇ ਕੋਲ ਰਹਿੰਦੇ ਆ ਮੈਨੂੰ ਇੰਜ ਲੱਗਦਾ ਇਹ ਸ਼ਬਦ ਆਪਣੇ ਆਪ ਤੇ ਬੜਾ ਸਤਿਕਾਰਤ ਸ਼ਬਦ ਆ ਜਿਵੇਂ ਉਹ ਮੈਂ ਨਾ ਮਾਤਾ ਜੀ ਬਾਹਰ ਸੀ ਇੱਕ ਵਾਰੀ ਕੈਨੇਡਾ ਇਹ ਬਹੁਤ ਹੁਣ ਬਾਹਰ ਕਿਤੇ ਜਾਣਾ ਹੈ ਇਨਾ ਮਾਤਾ ਜੀ ਨੇ ਚਿਰ ਨੂੰ ਆ ਜਾਗੇ ਹਾਂ ਆ ਕੇ ਫਿਰ ਮੱਥਾ ਟੇਕਣਾ ਜਾਣ ਲੱਗੇ ਮੱਥਾ ਟੇਕਣਾ ਕਹਿੰਦੇ ਜਿ ਸਪਤਨੀ ਜਿਹੜੀ ਮੇਰੀ ਬਹੁਤ ਸੇਵਾ ਕਰਦੀ ਰਾਤ ਨੂੰ ਮੈਨੂੰ ਨਾ ਪਕੁੱਟ ਕੇ ਫਿਰ ਰਤ ਤੱਕ ਮੈਂ ਬਿਮਾਰ ਹੋਗਾ ਹਸਪਤਾਲ ਦੇ ਵਿੱਚ 12 12 13 13 ਦਿਨ ਮੇਰੇ ਕੋਲ ਰਹਿੰਦੀ ਹੂੰ ਹੂੰ ਤੇ ਅੱਜ ਕੱਲ ਦਾ ਮਾਹੌਲ ਆਪਾਂ ਨੂੰ ਵੀ ਪਤਾ ਵੀ ਸੱਸਾਂ ਨੂੰ ਕੌਣ ਘੁੱਟਦਾ ਬਹੁਤ ਚੰਗੀ ਲੜਕੀ ਬਹੁਤ ਚੰਗੀ ਲੜਕੀ ਬਾਹਰ ਦਾ ਜਨਮ ਉਹਦਾ ਹਾਂ ਹੁਣ ਕੌਣ ਦਾ ਜਨਮ ਅੱਛਾ ਹਾਂ ਹੁਣ ਕੌਣ ਦਾ